ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਅੱਜ ਦੀ ਵੀਡੀਓ ਪਿੰਡ ਬੁੱਧ ਸਿੰਘ ਵਾਲਾ ਜੀ, ਜ਼ਿਲ੍ਹਾ ਤੇ ਤਹਿਸੀਲ ਬਾਈ ਨੂੰ ਮੋਗਾ ਪੈਂਦਾ ਹੈ, ਨੇੜੇ ਪਿੰਡ ਰਹਿ ਜਾਂਦੇ ਆ ਜੀ। ਜਿਹੜਾ ਮੋਗੇ ਤੋਂ ਜੀ ਚੜੈਕ ਵਾਲਾ ਰੋਡ ਆ ਜੀ, ਉਹ ਮੋਗੇ ਤੋਂ ਜਦੋਂ ਆਪਾਂ ਉਸ ਰੋਡ ਤੇ ਜਾਂਦੇ ਆ ਤੇ ਮੋਗੇ ਤੋਂ 5 ਕਿਲੋਮੀਟਰ ਦੀ ਦੂਰੀ ਤੇ ਸਥਿਤ ਆ ਜੀ ਇਹ ਪਿੰਡ। ਜਿਹੜੀ ਸਕਰੀਨ ਤੇ ਤੁਸੀਂ ਵੱਛੀ ਦੇਖ ਰਹੇ ਹੋ ਜੀ, ਇਹ ਬਾਈ ਹੋਣਾਂ ਦੀ ਸੇਲ ਆ ਜੀ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਿੰਨੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਮੇਰਾ ਨਾਮ ਚਮਕੌਰ ਸਿੰਘ ਜੀ।
ਪਿੰਡ ਜੀ?
ਪਿੰਡ ਬੁੱਧ ਸਿੰਘ ਵਾਲਾ।
ਜ਼ਿਲ੍ਹਾ ਤਹਿਸੀਲ ਜੀ?
ਤਹਿਸੀਲ ਮੋਗਾ, ਜ਼ਿਲ੍ਹਾ ਵੀ ਮੋਗਾ।
ਜ਼ਿਲ੍ਹਾ ਵੀ ਮੋਗਾ, ਠੀਕ ਹੈ ਜੀ। ਮੋਬਾਈਲ ਨੰਬਰ ਦੱਸ ਦਿਓ ਜੀ।
9914502828।
ਠੀਕ ਹੈ ਜੀ। ਘਰ ਦੀ ਵੱਛੀ ਹੈ ਜੀ ਇਹ ਆਪਣੀ?
ਹਾਂ, ਘਰ ਦੀ ਵੱਛੀ।
ਠੀਕ ਹੈ ਬਾਈ, ਉਮਰ ਕਿੰਨੀ ਕੁ ਹੋਊਗੀ ਜੀ ਇਹਦੀ?
ਉਮਰ ਇਹਦੀ 4 ਦੰਦ ਦੀ ਹੈ।
ਚਾਰ ਦੰਦ ਦਾ ਬੱਚਾ ਹੀ ਆ ਜੀ।
ਹਾਂ।
ਠੀਕ ਹੈ ਜੀ। ਤੇ ਹੁਣ ਡੇਟ ਮੁਤਾਬਕ ਕਿੰਨੇ ਦਿਨ ਪਏ ਆ ਜੀ ਇਹਦੇ?
ਇਹਦੇ 10 ਦਿਨ ਪਏ।
ਡੇਟ ਮੁਤਾਬਕ ਅੱਜ
ਜਾਂ 9 ਮਹੀਨੇ ਤਾਂ ਹੋਣ ਤੇ 10 ਦਿਨ ਰਹਿੰਦੇ ਆ ਇਹਦੇ।
ਠੀਕ ਹੈ ਜੀ।
ਤੇ ਵੱਧ ਵੀ ਲੈ ਸਕਦੇ।
ਬਾਕੀ ਚਲੋ 2-4 ਦਿਨ ਉੱਪਰ ਲੈ ਗਏ ਉਹ ਪਸ਼ੂ ਦੇ ਸਿਰ ਤੇ ਆ।
ਹਾਂ, 2-4 ਦਿਨ ਉੱਤੇ ਵੀ ਲੈ ਸਕਦੇ।
ਠੀਕ ਹੈ, ਯਾਨੀ ਡੇਟ ਮੁਤਾਬਕ। ਆਪ ਕਿਹੜੇ ਸੀਮਨ ਦੀ ਹੈ ਜੀ ਇਹ?
ਇਹ 40-4-25 ਦੀ ਡੈਨਮਾਰਕ।
ਡੈਨਮਾਰਕ ਦੇ ਸੀਮਨ ਦੀ। ਤੇ ਲੱਗਿਆ ਕਿਹੜਾ ਜੀ ਇਹਦੇ ਸੀਮਨ?
ਇਹਦੇ ਸੈਕਸਡ ਠੀਕ ਆ।
ਸੈਕਸਡ ਸੀਮਨ ਲੱਗਿਆ ਵਾ।
ਹਾਂ।
ਆਪਣੇ ਕੋਲ ਸਟ੍ਰੋ ਹੈਗਾ ਜੀ ਉਹ?
ਹੈਗਾ।
ਠੀਕ ਹੈ ਜੀ, ਉਹ ਜਿਹੜਾ ਵੀਰ ਲੈ ਕੇ ਜਾਊਗਾ ਆਪਾਂ ਦਿਖਾ ਦਾਂਗੇ।
ਹਾਂ, ਠੀਕ।
ਠੀਕ ਹੈ ਜੀ। ਮਦਰ ਮਿਲਕ ਰਿਕਾਰਡ ਕਿੰਨਾ ਕੁ ਜੀ ਇਹਦਾ?
ਇਹ ਪਹਿਲਣ ਹੈ ਜੀ ਤੇ ਇਹਦੀ ਮਾਂ ਥੱਲੇ 26 ਕਿਲੋ ਦੁੱਧ ਸੀ।
ਮਾਂ ਦਾ ਦੁੱਧ ਕਿੰਨਾ ਕੁ ਜੀ? ਕਿੰਨਾ ਕੁ ਪਾਜੂ ਬਈ ਐਗਤੀ ਯਾਰ?
ਇਹ ਬਾਬੂ ਤਕਰੀਬਨ ਪਹਿਲੇ ਸੂਏ ਹੀ ਉਹਦੇ ਮੁਕਾਬਲੇ 'ਚ ਬਚੂਗੀ।
ਉਹਦੇ ਮੁਕਾਬਲੇ ਚ ਆਊਗੀ। ਬਰੀਡ ਬਹੁਤ ਸੁਧਰੀ ਜੀ ਹੈ।
ਹਾਂ।
ਤੋਰ ਕੇ ਦਿਖਾ ਦੇ ਵੀਰ। ਬਾਈ ਦੇ ਦੱਸਣ ਮੁਤਾਬਕ ਸੂਆ ਪਹਿਲਾ ਜੀ, ਮੂੰਹ ਤੋਂ ਚਾਰ ਦੰਦ, ਬੱਚਾ ਹੀ ਆ। ਤੇ ਜੇ ਹਾਈਟ ਦੀ ਗੱਲ ਕਰੀਏ, ਮੇਰੇ ਹਿਸਾਬ ਨਾਲ ਜੀ 5.5 ਫੁੱਟ ਦੇ ਆਸ-ਪਾਸ ਹੋਊਗੀ ਹਾਈਟ। ਬਾਕੀ ਬਾਈ ਜਿਹੜਾ ਤੁਹਾਨੂੰ ਤੋਰ ਕੇ ਦਿਖਾਇਓ ਜੀ, ਦਿਖਾ ਰਿਹਾ, ਬਾਈ ਦੀ ਹਾਈਟ ਲਗਭਗ 6 ਫੁੱਟ ਆ ਤੇ ਬਾਈ ਦੇ ਮੋਢੇ ਤੱਕ ਆਉਂਦੀ। ਜਿਹੜੇ ਦਿਨ ਪਏ ਆ ਡੇਟ ਮੁਤਾਬਕ ਉਹ 10 ਪਏ ਆ ਜੀ। ਬਾਕੀ ਕਰਮ ਵਾਲਾ ਪਸ਼ੂ ਕਈ ਵਾਰ ਇੱਕ ਦੋ ਦਿਨ ਉੱਪਰ ਵੀ ਲਿਜਾ ਸਕਦਾ ਜਾਂ ਇੱਕ ਦੋ ਦਿਨ ਪਹਿਲਾਂ ਵੀ ਸੂ ਸਕਦਾ। ਤਿਆਰੀ ਕਰਮ ਵਾਲੀ ਦੀ ਬਹੁਤ ਚੰਗੀ ਆ ਜੀ, ਸੋਹਣੀ ਫੇਸ ਕੁਆਲਿਟੀ ਆ। ਮੋੜ ਲਿਆਈ ਵੀਰੇ। ਫਾਰਮ ਵਾਲਾ ਨਗੀਨਾ ਕਹਿ ਸਕਦੇ ਆ। ਬਾਈ ਦੇ ਪਸ਼ੂ ਤਾਂ ਗਿਣਤੀ 'ਚ ਹੀ ਰੱਖੇ ਹੋਏ ਆ ਪੰਜ ਸੱਤ, ਪਰ ਹੈ ਸਾਰੇ ਚੰਗੇ ਹੀ ਆ। ਸਾਰਿਆਂ ਦੇ ਬਾਈ ਦੱਸਦਾ ਕਿ ਆਪਾਂ ਸੀਮਨ ਵੀ ਚੰਗੇ ਹੀ ਲਵਾਉਂਦੇ ਆ ਤੇ ਆਪ ਵੀ ਚੰਗੇ ਸੀਮਨ ਦੇ ਹੀ ਆ ਜੀ। ਬਾਕੀ ਕੋਈ ਫੋਟ ਨਹੀਂ, ਛਾਂਕ ਨਹੀਂ, ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਾਂਗੇ ਜੀ। ਚਾਰ ਹੀ ਥਣ ਆ, ਕੱਲਾ ਕੱਲਾ ਨਿਖੜਵਾ, ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਥਣ ਚੈੱਕ ਕਰ ਸਕਦੇ ਹੋ ਤੁਸੀਂ, ਸੋਹਣਾ ਤੇ ਵੱਡਾ ਹਵਾਨਾ। ਬੈਕ ਸਾਈਡ ਤੋਂ ਦਿਖਾ ਦਿੰਨੇ ਆ ਜੀ ਤੁਹਾਨੂੰ, ਪੂਰਾ ਐਨ ਪੱਟਾਂ 'ਚ ਫਸਿਆ ਪਿਆ, ਹਜੇ ਕਰਮ ਵਾਲੀ ਕੱਚੀ ਆ ਜੀ। ਜਿੱਦੇ ਜਮਾ ਬਿਲਕੁਲ ਦਿਨਾਂ ਤੇ ਹੋਈ ਤੇ ਉਹਦੇ ਤਾਂ ਹੋਰ ਵੀ ਟੌਪ ਦਾ ਹਵਾਨਾ ਤਿਆਰ ਕਰੂਗੇ। ਬਿਊਟੀ ਦੇ ਪੱਖ ਤੋਂ ਵੀਰੇ ਅੰਤ ਕੋਈ ਨਹੀਂ ਜੀ, ਫੇਸ ਕੁਆਲਿਟੀ ਸੋਹਣੀ ਆ। ਆਪ ਇਹ ਡੈਨਮਾਰਕਾ ਦੇ ਸੀਮਨ ਦੀ ਆ ਤੇ ਅੱਗੇ ਸੈਕਸਡ ਸੀਮਨ ਤੋਂ ਗੱਭਣ ਆ, ਉਹ ਸਟਰੋ ਬਾਈ ਕੋਲੋਂ ਤੁਸੀਂ ਲੈ ਸਕਦੇ ਆ ਜੀ। ਬਾਈ ਦੱਸਦਾ ਕਿ 25-26 ਕਿਲੋ ਮਦਰ ਨੇ ਇਹਨੇ ਮਿਲਕ ਦਿੱਤਾ ਤਾਂ ਇਹ ਪਹਿਲੇ ਸੂਏ ਹੀ ਉਹਦੇ ਮੁਕਾਬਲੇ 'ਚ ਜਾਊਗੀ। ਹੱਕ ਵੀ ਆ ਵੀਰੇ ਜਾਣ ਦਾ, ਕਿਉਂਕਿ ਬਰੀਡ ਬਹੁਤ ਚੰਗੀ ਆ ਜੀ। ਬਾਕੀ ਅੱਗੇ ਸੇਵਾ ਦੇ ਸਿਰ ਤੇ ਆ, ਜਿੰਨੀ ਤੁਸੀਂ ਕਰ ਲਓਗੇ, ਹੋ ਸਕਦਾ 30 ਕਿਲੋ ਹੀ ਚੋ ਲਿਓ, ਕਿਉਂਕਿ ਇਹ ਕਰਮ ਵਾਲੀਆਂ ਮਸ਼ੀਨਾਂ ਹੀ ਹੁੰਦੀਆਂ ਜੀ, ਜਿੰਨੀ ਸੇਵਾ ਤੁਸੀਂ ਕਰੀ ਜਾਓਗੇ ਓਨਾ ਦੁੱਧ ਇਹ ਤੋਂ ਕਰਮ ਵਾਲੀ ਤੋਂ ਲੈ ਲਾਂਗੇ। ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਇਹ ਮੁੱਲ ਤਾਂ ਫੋਨ ਤੇ ਕਰਾਂ।
ਫੋਨ ਤੇ ਜੀ। ਠੀਕ ਹੈ ਜੀ, ਕਿਉਂਕਿ ਵੀਰੇ 10 ਦਿਨ ਲੈਂਦੀ ਆ ਹਜੇ, ਜਿਹੜਾ ਅੱਜ ਦਾ ਮੁੱਲ ਹੋਰ ਹੋਊਗਾ, ਜਿੱਦੇ ਕਰਮ ਵਾਲੀ ਜਮਾਂ ਤਿਆਰ ਹੋ ਗਈ ਜਾਂ ਸੂਪੀ ਉਹਦੇ ਮੁੱਲ ਹੋਰ ਹੋਊਗਾ। ਮੁੱਲ ਬਾਈ ਦੱਸਦਾ ਫੋਨ ਤੇ ਹੀ ਕਰਾਂਗੇ। ਜਿਹਨੂੰ ਕੋਈ ਐਨੀਮਲ ਪਸੰਦ ਆਊਗਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਬਾਈ ਦਾ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।